ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਕੱਲ੍ਹ ਜਿਹੜਾ ਸੰਗਤਾਂ ਦਾ ਖਾਣ ਪਾਣ ਹੈ ਬਹੁਤ ਹੀ ਇੱਕ ਹੋਰ ਤਰੀਕੇ ਦਾ ਹੈ, ਜਿਵੇਂ ਕਿ ਆਪਾਂ ਮੁੱਲ ਦੇ ਤੇਲ ਆ, ਹੋਰ ਵੀ ਚੀਜ਼ਾਂ ਜਿਹੜੀਆਂ ਨੇ, ਇਹ ਗਲਤ ਆ, ਪੇਟ ਦੇ ਵਿੱਚ ਜਾ ਕੇ ਨੁਕਸਾਨ ਦਿੰਦੀਆਂ ਨੇ, ਪੈ ਇਹ ਮਤਲਬ ਹਜ਼ਮ ਨਹੀਂ ਹੁੰਦੀਆਂ। ਅਤੇ ਇਹਨਾਂ ਨੂੰ ਹਜ਼ਮ ਕਰਨ ਵਾਸਤੇ ਇੱਕ ਬਹੁਤ ਹੀ ਵਧੀਆ ਕਾਰਗਰ ਨੁਸਖਾ ਆਪ ਜੀ ਵਾਸਤੇ ਲਿਆਂਦਾ ਹੈ। ਜਿਹਨੂੰ ਬਹੁਤ ਪੁਰਾਣੀ ਕਬਜ਼ ਆ, ਜਿਹਨੂੰ ਬ ਬਦ ਹਜ਼ਮੀ ਆ, ਜਿਹਨੂੰ ਗੈਸ ਬਣਦਾ ਹੈ, ਉਹਨਾਂ ਵਾਸਤੇ ਬਹੁਤ ਹੀ ਵਧੀਆ ਇਹ ਨੁਸਖਾ। ਇਹ ਕੀ ਆ ਜੀ? ਆਇਆ ਹਰੜ ਬਹਿੜਾ। ਇਹਦੀਆਂ ਮੈਂ ਪਹਿਲਾਂ ਕੁੱਟ ਕੇ ਅਤੇ ਉਹ ਗਿਟਕਾਂ ਜਿਹੜੀਆਂ ਵੱਖਰੀਆਂ ਕਰ ਲਈਆਂ, ਕਿਉਂਕਿ ਗਿਟਕਾਂ ਵਿੱਚ ਕ- ਕੁੱਟੀਆਂ ਨਹੀਂ ਜਾਂਦੀਆਂ, ਮਸ਼ੀਨ ਦੇ ਵਿੱਚ ਵੀ ਅੜਦੀਆਂ ਨੇ। ਇਹਦਾ ਚੂਰਨ ਨਹੀਂ ਮੰਨ। ਇਹਦੇ ਵਿੱਚ ਹੀ ਮੈਂ ਥੋੜ੍ਹੀ ਜਿਹੀ ਜਵੈਣ ਪਾ ਲਈ ਆ ਅਤੇ ਥੋੜ੍ਹਾ ਜਿਹਾ ਪਾ ਲਿਆ ਇਹਦੇ ਵਿੱਚ ਲੂਣ ਕਾਲਾ। ਉਸ ਤੋਂ ਬਾਅਦ ਆਹ ਮਹਾਰਾਜ ਜਿਹੜਾ ਹੈ, ਇਹ ਸੁੱਕਾ ਔਲਾ ਹੈ। ਇਹ ਜਿਹੜਾ ਔਲਾ, ਇਹ ਦੁਕਾਨ ਤੋਂ, ਪੰਸਾਰੀ ਤੋਂ ਤੁਹਾਡੇ ਨੂੰ ਬਹੁਤ ਆਰਾਮ ਦੇ ਨਾਲ ਮਿਲ ਜਾਏਗਾ। ਇਹਨੂੰ ਲਿਆਣ ਕੇ ਤੁਸੀਂ ਪੰਜਾਹ ਗ੍ਰਾਮ ਔਲਾ, ਪੰਜਾਹ ਗ੍ਰਾਮ ਹਰੜ, ਪੰਜਾਹ ਗ੍ਰਾਮ ਬਹਿੜਾ ਅਤੇ ਉਹਦੇ ਵਿੱਚ ਕੋਈ ਥੋੜ੍ਹੀ ਜਿਹੀ ਚਮਚਾ ਕੁ ਜਵੈਣ ਅਤੇ ਚਮਚਾ ਕੀ ਕਾਲਾ ਲੂਣ ਪਾ ਲਓ, ਜ਼ਿਆਦਾ ਨਹੀਂ ਪਾਉਣਾ। ਇਹ ਸਾਰੀਆਂ ਚੀਜ਼ਾਂ ਨੂੰ ਕੁੱਟ ਬਣਾ ਕੇ ਐ ਵਧੀਆ ਬਰੀਕ ਕਰਕੇ ਮਿਕਸੀ ਦੇ ਵਿੱਚ ਜਾਂ ਹਿਮਾਮਦਸਤੇ ਦੇ ਵਿੱਚ, ਕਿਉਂਕਿ ਮੈਂ ਮਸ ਬਣਾਉਣਾ ਤਾਂ ਵੈਸੇ ਉਹਦੇ ਵਿੱਚ ਆ, ਮਿਕਸੀ ਦੇ ਵਿੱਚ ਆ, ਅਤੇ ਇਸ ਕਰਕੇ ਵੀ ਇਹਦੀਆਂ ਗਿਟਕਾਂ ਕੱਢਣ ਵਾਸਤੇ ਪਹਿਲੋਂ ਇਹਦੇ ਵਿੱਚੋਂ ਕੱਢ ਲਿਆ ਵਾ ਇਹ, ਨਹੀਂ ਤੇ ਕਰੜਾ, ਨਹੀਂ ਤੇ ਟੁੱਟਣ ਦਾ ਡਰ ਰਹਿੰਦਾ। ਇਸ ਕਰਕੇ ਅਤੇ ਇਹ ਬਣਾਉਣਾ ਚੂਰਨ। ਇਹ ਚੂਰਨ ਜਿਹੜਾ ਬਣਾ ਕੇ ਵਧੀਆ ਰੱਖ ਲੈਣਾ। ਜਦੋਂ ਪ੍ਰਸ਼ਾਦਾ ਛਕਣਾ ਸਵੇਰੇ ਸ਼ਾਮ, ਸਵੇਰੇ ਛਕ ਛਕਣ ਤੋਂ ਬਾਅਦ ਪੰਦਰਾਂ ਮਿੰਟ ਬਾਅਦ ਅੱਧਾ ਚਮਚਾ ਗਰਮ ਪਾਣੀ ਦੇ ਨਾਲ ਲੈਣਾ। ਸ਼ਾਮਾਂ ਨੂੰ ਫੇਰ ਪ੍ਰਸ਼ਾਦਾ ਛਕਣ ਲੱਗਿਆ ਅੱਧਾ ਚਮਚਾ ਫੇਰ ਗਰਮ ਪਾਣੀ ਨਾਲ ਲੈ ਲੈਣਾ। ਅਤੇ ਇਹ ਦੋ ਚੌ ਤਿੰਨਾਂ ਚਿਰਾਂ ਦੇ ਵਿੱਚ ਤੁਹਾਡਾ ਜਿਹੜਾ ਪੇਟ ਵਧੀਆ ਹੈ ਸਾਫ਼ ਕਰੂਗਾ ਦੋਵੇਂ ਟਾਈਮ। ਜਿਹਦਾ ਪੈ ਪੇਟ ਜਦੋਂ ਸਾਫ਼ ਹੁੰਦਾ ਨਾ ਬੰਦੇ ਦਾ, ਉਦੋਂ ਹਰ ਬਿਮਾਰੀ ਉਹਦੇ ਕੋਲ ਕੋਈ ਬਿਮਾਰੀ ਨਹੀਂ ਆਉਂਦੀ, ਹਰ ਬਿਮਾਰੀਆਂ ਦੂਰ ਭੱਜਦੀਆਂ ਨੇ। ਇਸ ਕਰਕੇ ਇਹ ਤੁਸੀਂ ਆਪਣੇ ਘਰ ਦੇ ਵਿੱਚ ਬਣਾ ਕੇ ਇਹਨੂੰ ਖਾਓ ਔਰ ਤੁਹਾਡੇ ਇਹ ਵੀਡੀਓ ਜੇ ਪਸੰਦ ਪਸੰਦ ਆ ਗਈ ਹੋਵੇ, ਇਹਨੂੰ ਅੱਗੇ ਜਾ ਕੇ ਸ਼ੇਅਰ ਕਰੋ, ਕਿਉਂਕਿ ਹੋਰ ਵੀ ਕਿਸੇ ਨੂੰ ਇਹ ਬਣਾਉਣ ਨੂੰ ਮਿਲ ਜਾਵੇ ਅਤੇ ਕਿਸੇ ਦੀ ਜਾਨ ਬਚ ਜਾਏ। ਬਹੁਤ ਵਧੀਆ ਨੁਸਖਾ ਜੀ ਇਹ। ਸਾਰੇ ਹੀ ਚੂਰਨਾਂ ਤੋਂ ਉੱਤੇ ਚੂਰਨ ਵਧੀਆ ਚੂਰਨ ਹੈ ਇਹ। ਕੋਈ ਵੀ ਚੂਰਨਾ ਜਿਹੜੇ ਦੁਕਾਨਾਂ ਤੋਂ ਤੁਸੀਂ ਲਿਆਉਂਦੇ, ਇਹਦੇ ਵਿੱਚ ਮਿਲਾਵਟ ਹੁੰਦੀ, ਕੀ ਪਤਾ ਕੀ ਕੁਛ ਕੁੱਟਿਆ ਹੁੰਦਾ, ਫੱਕ ਕੁੱਟੀ ਹੁੰਦੀ, ਕੀ ਕੁੱਟਿਆ ਹੁੰਦਾ ਕੁਛ। ਸਾਡੇ ਇਹ ਸਾਹਮਣੇ ਅੱਖਾਂ ਦੇ ਬਣ ਰਿਹਾ, ਵਧੀਆ ਚੂਰਨ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਹੀ ਆ।